ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਬਾਦਲ ਪਰਿਵਾਰ ਅਤੇ ਬਾਦਲ ਸਰਕਾਰ ਦੇ ਅਫਸਰਾਂ ਖਿਲਾਫ ਜਾਂਚ ਕਰਾਂਗੇ। ਆਮ ਆਦਮੀ ਪਾਰਟੀ 'ਚ ਸ਼ਾਮਲ ਪਟਿਆਲਾ ਜ਼ੋਨ ਦੇ ਸਾਬਕਾ ਟਰਾਂਸਪੋਰਟ ਕਮਿਸ਼ਨਰ ਜਸਬੀਰ ਸਿੰਘ ਬੀਰ ਨੇ ਇਹ ਗੱਲ ਕਹੀ ਹੈ। ਸਾਲ 2010 'ਚ ਬਾਦਲ ਪਰਿਵਾਰ ਦੀਆਂ ਬੱਸਾਂ ਖਿਲਾਫ ਬੀਰ ਨੇ ਮੋਰਚਾ ਖੋਲ੍ਹਿਆ ਸੀ। ਜਸਬੀਰ ਸਿੰਘ ਬੀਰ ਨੇ ABP Sanjha ਨਾਲ ਗੱਲਬਾਤ ਦੌਰਾਨ ਕਿਹਾ ਕਿ ਪਾਰਟੀ ਦੇ ਸੱਤਾ 'ਚ ਆਉਣ ਤੋਂ ਬਾਅਦ ਬਾਦਲ ਪਰਿਵਾਰ ਦੀਆਂ ਬੱਸਾਂ ਦੇ ਰੂਟਾਂ ਦੀ ਜਾਂਚ ਕੀਤੀ ਜਾਵੇਗੀ ਅਤੇ ਜਾਂਚ ਦੇ ਘੇਰੇ 'ਚ ਉੱਚ ਅਹੁਦਿਆਂ ਤੇ ਬੈਠੇ ਉਹ ਅਫਸਰ ਵੀ ਆਉਣਗੇ ਜਿਨ੍ਹਾਂ ਦੇ ਕਾਰਜਕਾਲ 'ਚ ਬਾਦਲ ਪਰਿਵਾਰ ਦੀ ਬੱਸ ਕੰਪਨੀ ਨੂੰ ਫਾਇਦਾ ਪਹੁੰਚਾਇਆ ਗਿਆ।
ਅਸੀਂ ਇਹਦੀ ਬਕਾਇਦਾ ਪੜਚੋਲ ਹੋਏਗੀ ਕਿ ਜਿਹੜੇ ਜਿਹੜੇ ਰੂਟ ਪਰਮਿਟ ਜਿਹੜੇ ਪ੍ਰਾਈਮ ਟਾਈਮ ਸੀਗੇ, ਜਿਹੜਾ ਪ੍ਰਾਈਮ ਟਾਈਮ ਸੀਗੇ ਔਰ ਜਿਹੜੇ ਪ੍ਰੋਫਿਟੇਬਲ ਰੂਟ ਸੀਗੇ, ਉਹ ਇਹ ਬਹਾਨਾ ਕਰਕੇ ਕਿ ਜੀ ਸਾਡੇ ਕੋਲ ਬੱਸਾਂ ਹੈ ਨਹੀਂ ਹੈ, ਸਾਡੇ ਕੋਲ ਤਾਂ ਕੋਈ ਸਾਧਨ ਹੈ ਨਹੀਂ ਹੈ, ਔਰ ਉਹ ਜਿਹੜੇ ਅਫਸਰਾਂ ਨੇ ਕੀਤਾ ਹੋਏਗਾ, ਉਹ ਅਫਸਰ ਜਿਹੜੇ ਹੈਗੇ ਆ ਉਹ ਪਾਰਟੀ ਦੇ ਵਿੱਚ ਪੱਧਰ ਦੇ ਉੱਤੇ ਵਿਚਾਰ ਕਰਕੇ ਉਹਨਾਂ ਨੂੰ ਅਗਰ ਅਸੀਂ ਐਕਸ਼ਨ ਨਹੀਂ ਲਾਂਗੇ ਤਾਂ ਸਾਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਮਾਫ ਨਹੀਂ ਕਰਨਗੇ। ਹੁਣ ਜਿਹੜਾ PRTC ਦਾ ਲੇਟੈਸਟ ਹੈ ਤੁਹਾਡੇ ਸਾਹਮਣੇ, ਜਿਹਨੇ MD ਨੇ PRTC ਨੇ ਉਸ PRTC ਨੂੰ ਪ੍ਰੋਫਿਟ 'ਚ ਲੈ ਕੇ ਆਂਦਾ ਔਰ ਉਹਨੇ ਬਿਲਕੁਲ ਵਾਲਵੋ ਦੇ ਬਰਾਬਰ ਦੀ ਬੱਸ ਖੜੀ ਕੀਤੀ, 650 ਰੁਪਏ ਦਿੱਲੀ ਦਾ ਕਿਰਾਇਆ, ਕਿਉਂਕਿ ਇਹਨਾਂ ਦੀ ਬੱਸਾਂ ਨੂੰ 2400 ਰੁਪਏ ਮਿਲਦਾ ਸੀਗਾ, ਔਰ ਉਹਨੇ ਰੂਟ ਸਾਰੇ ਚਲਾਤੇ ਨਵੀਆਂ ਬੱਸਾਂ ਲੈ ਕੇ, ਉਹਨੂੰ ਸ਼ੰਟ ਆਊਟ ਕਰਕੇ ਪਰੇ ਮਾਰਿਆ।